ਕਿੱਥੇ?
ਇੱਥੇ।
ਮੈਨੂੰ ਤੇ ਯਾਰ ਜਿਹੜੇ ਆਰਗੇਨਾਈਜ਼ਰ ਉਹਨਾਂ ਨੇ ਕਿਹਾ ਸੀ ਵੀ ਭਾਈ ਸਾਹਿਬ ਆਹ ਪ੍ਰੋਗਰਾਮ।
ਵੀਰੇ, ਮੈਂ ਆਰਗੇਨਾਈਜ਼ਰ ਹਾਂ ਜੀ ਪ੍ਰੋਗਰਾਮ ਦਾ।
ਮੈਂ ਕਹਿੰਦਾ ਬਹੁਤ ਚੰਗੀ ਗੱਲ ਆ। ਮੇਰੀ ਗੱਲ ਸੁਣੋ।
ਤੁਸੀਂ ਯਾਰ ਪਾਰਟੀ ਸਮਾਜ ਦੇ ਪ੍ਰੋਗਰਾਮ ਨੂੰ ਪਾਰਟੀ ਬਾਜੀ ਬਣਾਉਂਦੇ ਯਾਰ।
ਨਹੀਂ ਨਹੀਂ, ਮੈਂ ਕਹਿੰਦਾ ਦੇਖੋ, ਮੈਨੂੰ ਇਹ ਪਤਾ ਸੀ ਤੁਸੀਂ ਸਮਾਜ ਦੀ ਗੱਲ, ਆਹ ਸਰਬਜੀਤ ਸੈਣੀ ਸਮਾਜ ਦੇ ਲੋਕ
ਐ ਯਾਰ ਕੀ ਸਮਾਜ ਦੀ ਗੱਲ?
ਨਹੀਂ, ਮੈਂ
ਖੜੇ ਆ।
ਦੱਸੋ ਵੀਰ।
ਤੁਹਾਨੂੰ ਦੱਸਦਾ, ਜਦੋਂ ਮੀਟਿੰਗ ਸ਼ੁਰੂ ਹੋਈ ਸੀ ਸਭ ਤੋਂ ਪਹਿਲਾਂ ਉਹ ਜਿਹੜਾ ਸੁਖਬੀਰ ਵੀ ਸੀਗੇ ਤੇ ਮੈਂ ਵੀ ਗਿਆ ਸੀਗਾ, ਉਦੋਂ ਵੀ ਅਸੀਂ ਇਹੀ ਗੱਲ ਰੱਖੀ ਸੀ ਵੀ ਜਿਹੜਾ ਆਪਣੇ ਪੰਜਾਬ ਦਾ ਜੋ ਫਿਲਹਾਲ ਹਾਲਾਤ ਚੱਲਦੇ ਆ, ਨਾਇਬ ਸਿੰਘ ਸਾਡੇ ਸਮਾਜ ਤੋਂ ਸਾਨੂੰ ਸਾਰਿਆਂ ਨੂੰ ਖੁਸ਼ੀ ਆ, ਉਹ ਮੁੱਖ ਬਣੇ।
ਯਾਰ ਵੀਰ ਮੇਰੀ ਗੱਲ ਸੁਣ, ਜੇ ਇਹੋ ਜਿਹਾ ਯਾਰ ਵੀਰ
ਇਹਦੇ ਚ ਕਿਸੇ ਸਮਾਜ ਦੀ ਵਿਰੋਧਤਾ ਨਹੀਂ ਹੈਗੀ
ਵੀਰੇ,
ਤੈਨੂੰ ਆਇਆ, ਇਹੋ ਜਿਹਾ
ਇਹਦੇ।
ਵੀਰ, ਮੈਨੂੰ ਇੱਕ ਗੱਲ ਦੱਸੋ,
ਮੇਰੀ ਗੱਲ ਸੁਣੋ,
ਸਰਬਜੀਤ ਨੂੰ ਵੀ ਮੈਂ
ਮੈਨੂੰ ਇੱਕ ਗੱਲ ਦੱਸੋ।
ਜਿਵੇਂ ਦਾ ਸੱਦਾ ਪੱਤਰ ਅਸੀਂ ਹਰੇਕ
ਮੈਂ ਦੇਖੋ, ਤੁਸੀਂ ਆਏ ਜੇ, ਮੈਂ ਕੈਮਰਾ ਇਸ ਕਰਕੇ ਨਹੀਂ ਕਰਦਾ, ਪਰ ਤੁਸੀਂ ਇਹ ਕੰਮ ਨਾ
ਵੀਰ ਮੈਂ ਤਾਂ ਤੇਰੇ ਨਾਲ ਗੱਲ ਵੀ
ਅਸੀਂ ਨਹੀਂ,
ਕਰੋ।
ਨਹੀਂ ਕਰਦਾ।
ਡਜ਼ਨਟ
ਤੁਸੀਂ
ਕਹਿ ਦੇ ਯਾਰ, we are
ਭਾਜੀ,
ਇਹ ਨਹੀਂ, ਇਹ ਪਤਾ ਕਰ ਕਿਉਂ ਰਹੇ
not even involved.
ਇਹ ਕਿਸੇ ਸਮਾਜ ਦਾ
ਇਹਦੇ? ਅੱਛਾ, ਇੱਕ ਮਿੰਟ,
ਯਾਰ ਮੈਨੂੰ ਤਾਂ ਇਹਨਾਂ ਨੇ ਸੱਦਿਆ ਵੀ ਤੁਸੀਂ ਆ ਕੇ ਦੇਖ
ਵਿਰੋਧ ਨਹੀਂ, ਇਹ ਤਾਂ ਹਰਿਆਣੇ ਦੇ ਮੁੱਖ ਮੰਤਰੀ ਦਾ ਵਿਰੋਧ ਹੈ।
ਨਹੀਂ,
ਲਓ।
ਇਹ ਆਪਾਂ ਪ੍ਰੋਗਰਾਮ
ਕਿਸਾਨਾਂ ਨੂੰ ਉੱਥੇ ਰਾਹ ਦੇ ਦਿਓ।
ਇਹ ਤਾਂ ਸਮਾਜ ਦਾ ਤਾਂ ਕੋਈ ਰੌਲਾ ਹੀ ਨਹੀਂ ਹੈਗਾ।
ਮੈਂ ਕਹਿੰਦਾ ਤੁਸੀਂ ਉੱਥੇ
ਸਰਬਜੀਤ ਵੀਰੇ, ਪਾਰਟੀ
ਨਹੀਂ, ਭਾਜੀ,
ਕਿਸਾਨਾਂ ਨੂੰ ਰਾਹ ਦੇ ਦਿਓ,
ਕਿਉਂਕਿ ਜਿਹੜੇ
ਦਾ ਪ੍ਰੋਗਰਾਮ ਹੀ ਨਹੀਂ, ਪਾਰਟੀ ਦਾ ਪ੍ਰੋਗਰਾਮ ਹੀ ਨਹੀਂ।
ਤੁਸੀਂ ਕਿਸਾਨਾਂ ਨੂੰ ਰਾਹ ਦੇ ਦਿਓ ਉੱਥੇ।
ਸਮਾਜ ਦੀ ਗੱਲ ਕਰਦੇ ਆ ਯਾਰ,
ਤੁਸੀਂ ਇਹਨਾਂ ਤੋਂ ਮੈਂ ਕਹਿੰਦਾ
ਆਪਾਂ ਆਪਣੇ ਸਮਾਜ ਵੱਲੋਂ ਆਪਾਂ
ਕਮ ਔਨ ਵੀਰ,
ਸ਼ਰਮ ਕਰੋ ਕੁਛ।
ਮੁੱਖ ਮੰਤਰੀ ਹਰਿਆਣਾ,
ਯਾਰ ਤੂੰ ਸਾਡਾ ਇੱਕ,
ਭਾਜੀ, ਇਹ ਪ੍ਰੋਗਰਾਮ ਹੀ
ਮੈਂ ਕਹਿੰਦਾ ਮੁੱਖ ਮੰਤਰੀ, ਅੱਛਾ ਇੱਕ ਮਿੰਟ, ਮੈਂ ਕਹਿੰਦਾ ਮੁੱਖ, ਨਹੀਂ ਨਹੀਂ, ਮੈਂ ਅੱਛਾ ਬਾਈ, ਤੁਹਾਡਾ ਕੋਈ ਰੋਲ ਨਹੀਂ, ਤੁਹਾਡਾ ਕੋਈ ਰੋਲ ਨਹੀਂ, ਤੁਹਾਡਾ ਕੋਈ ਰੋਲ ਨਹੀਂ, ਤੁਹਾਡਾ ਕੋਈ ਰੋਲ ਨਹੀਂ,
ਮੇਰੀ ਗੱਲ ਸੁਣ, ਮੈਨੂੰ ਤੇ ਇਹ ਵੀ ਨਹੀਂ ਪਤਾ ਯਾਰ, ਤੂੰ ਆਰਗੇਨਾਈਜ਼ਰ ਨਾਲ ਗੱਲ ਕਰ ਵੀਰ ਮੇਰਿਆ। ਮੈਨੂੰ ਤਾਂ ਹੋਸਟ ਦੇ ਟਾਈਮ ਦੇ ਉੱਤੇ ਆਏ ਆ। ਮੈਂ ਤਾਂ ਆਪਣੇ ਵੀਰ ਨੂੰ ਵੀ ਇਹ ਸਾਡਾ ਭਰਾ
ਭਾਜੀ, ਇਹਨਾਂ ਨੂੰ
ਤੁਹਾਡਾ ਕੋਈ ਰੋਲ ਨਹੀਂ,
ਦੂਸਰਾ ਕਰ ਰਿਹਾ ਯਾਰ, ਦੱਸ
ਭਾਜੀ ਮੈਂ
ਤੁਹਾਡਾ ਕੋਈ ਰੋਲ ਨਹੀਂ।
ਮੈਨੂੰ ਗੱਲ।
ਭਾਜੀ,
ਏ ਯਾਰ ਛੱਡ
ਦੇਖੋ, ਮੈਂ ਕਹਿੰਦਾ ਮੁੱਖ ਮੰਤਰੀ
ਅਸੀਂ
ਯਾਰ,
ਹਰਿਆਣੇ ਦਾ ਵਿਰੋਧ ਆ, ਮੁੱਖ ਮੰਤਰੀ ਹਰਿਆਣੇ
ਇਨਵਾਈਟ ਕੀਤਾ। ਅਸੀਂ
ਬਾਈ ਜੀ, ਢਿੱਲੋਂ ਸਾਹਿਬ।
ਦਾ ਤਾਂ ਵਿਰੋਧ ਕਰੋਗੇ।
ਢਿੱਲੋਂ ਸਾਹਿਬ, ਢਿੱਲੋਂ
ਹੈਰਾਨ ਆ ਯਾਰ ਤੇਰਾ,
ਮੈਨੂੰ ਇੱਕ ਗੱਲ ਦੱਸੋ, ਮੈਨੂੰ ਦੱਸੋ,
ਸਾਹਿਬ, ਢਿੱਲੋਂ ਸਾਹਿਬ, ਬੇਨਤੀ ਤਾਂ ਸੁਣ ਲਿਓ।
ਮੈਂ ਤਾਂ
ਢਿੱਲੋਂ
ਨਹੀਂ ਨਹੀਂ, ਮੈਨੂੰ ਇਹ ਦੱਸੋ,
ਸ਼ੌਕਡ ਆ
ਸਾਹਿਬ, ਬੇਨਤੀ ਸੁਣਿਆ ਜੇ।
ਤੁਸੀਂ ਮੁੱਖ ਮੰਤਰੀ ਹਰਿਆਣੇ ਨੂੰ ਕਿਉਂ
ਯਾਰ ਤੇਰੇ ਵੱਲੋਂ।
ਨਹੀਂ,
ਨਹੀਂ ਬੁਲਾ ਰਹੇ?
ਯਾਰ ਤੁਸੀਂ ਮੈਨੂੰ ਇੱਕ ਗੱਲ ਦੱਸ,
ਨਹੀਂ, ਤੁਸੀਂ
ਨਹੀਂ ਨਹੀਂ, ਮੁੱਖ ਮੰਤਰੀ
ਨਹੀਂ ਜੀ, ਇਹ ਹਰਿਆਣੇ
ਢਿੱਲੋਂ ਸਾਹਿਬ,
ਹਰਿਆਣੇ ਨੂੰ
ਦਾ ਮੁੱਖ ਮੰਤਰੀ ਸਾਡਾ ਭਰਾ ਹੈ।
ਸਾਡੇ ਸਮਾਜ ਦਾ ਪ੍ਰੋਗਰਾਮ ਹੈ ਯਾਰ
ਮੇਰੀ ਬੇਨਤੀ ਆ,
ਢਿੱਲੋਂ ਸਾਹਿਬ, ਮੇਰੀ ਬੇਨਤੀ ਆ, ਇੱਕ ਮਿੰਟ, ਮੇਰੀ ਬੇਨਤੀ ਸੁਣ ਲਿਆ ਜੇ।
ਵੀਰ, ਪਲੀਜ਼ ਤੂੰ ਕਰ ਸਾਰੇ ਸਮਾਜ ਵਾਲਿਆਂ ਦਾ ਪ੍ਰੋਗਰਾਮ ਆ
ਇਹ ਹੈਗਾ ਸਾਡਾ ਸਮਾਜ
ਤੁਸੀਂ ਮੁੱਖ ਮੰਤਰੀ ਹਰਿਆਣੇ ਨੂੰ
ਵੀਰ, ਤੂੰ ਯਾਰ ਐਵੇਂ
ਦਾ ਪ੍ਰੋਗਰਾਮ
ਓਪਨ ਬੁਲਾ ਰਹੇ ਹੋ।
ਆਪਣੇ
ਨਹੀਂ, ਫਿਰ ਸਾਡੀ
ਢਿੱਲੋਂ, ਗੱਲ ਸੁਣ ਲੈ
ਮੇਰੀ ਗੱਲ ਸੁਣੋ,
ਬਰਾਦਰੀ
ਗੱਲ ਸੁਣ ਲੈ ਫਿਰ।
ਸੈਣੀ
ਮੈਂ ਕਹਿੰਦਾ ਮੈਂ ਤੁਹਾਡਾ ਸਤਿਕਾਰ, ਆਹ ਦੇਖੋ,
ਸਾਡੇ ਸਮਾਜ ਦਾ ਜੀ,
ਫਿਰ
ਆਹ ਬਰਾਦਰੀ ਦੇ ਲੋਕ ਨੇ, ਆਹ ਦੇਖੋ, ਮੈਂ ਪੈਰੀ
ਸਾਡੇ ਸਮਾਜ ਦੇ ਆਗੂ
ਸਾਡੀ ਬਰਾਦਰੀ ਦਾ
ਹੱਥ ਲਾਓ,
ਢਿੱਲੋਂ,
ਪ੍ਰੋਗਰਾਮ।
ਆਹ ਦੇਖੋ, ਲੇਕਿਨ ਮੁੱਖ ਮੰਤਰੀ
ਢਿੱਲੋਂ, ਗੱਲ ਸੁਣ ਮੇਰੀ।
ਢਿੱਲੋਂ ਸਾਹਿਬ, ਸਾਡੇ
ਹਰਿਆਣਾ ਦੇ,
ਫਿਰ ਸਭ ਦਾ ਵਿਰੋਧ ਹੋਊਗਾ।
ਸਮਾਜ ਦੇ ਆਗੂ ਹੈ,
ਫਿਰ ਇਹ ਗੱਲ ਕਰ ਲਈ ਤੂੰ ਵੀ,
ਮੈਂ ਕਹਿੰਦਾ ਸਮਾਜ ਦੇ ਆਗੂ।
ਇਹ ਸਾਡੇ ਸਮਾਜ ਦੇ
ਅੱਛਾ ਅੱਛਾ,
ਇਹ ਗੱਲ ਫਿਰ
ਆਗੂ ਆ।
ਦੱਸੋ
ਤੇਰਾ
ਸੈਣੀ ਸਮਾਜ
ਦੱਸੋ।
ਵੀ ਡਟ ਕੇ ਵਿਰੋਧ ਕਰੇ ਕਰੂਗਾ
ਚਲੋ ਆਪਾਂ ਆਰਾਮ ਨਾਲ ਗੱਲ,
ਨਹੀਂ,
ਫਿਰ।
ਆਪਾਂ ਆਰਾਮ ਨਾਲ ਗੱਲ
ਐਵੇਂ ਦੱਸ ਦਵਾਂ,
ਇੱਕ ਮਿੰਟ ਭਾਜੀ, ਮੇਰੀ ਬੇਨਤੀ
ਕਰੋ।
ਜੇ ਸਮਾਜ ਦਾ ਵਿਰੋਧ ਕਰਦਾ,
ਸੁਣ ਲਿਆ ਜੇ।
ਮੇਰਾ ਕਰੋ, ਮੇਰਾ
ਦੇਖੋ,
ਜੇ ਸਮਾਜ ਦਾ ਕਰਾ,
ਕਰੋ।
ਨਹੀਂ,
ਜੇ
ਨਾ ਨਾ,
ਭਾਜੀ,
ਸਮਾਜ ਵੱਲੋਂ
ਮਤਲਬ ਹੀ ਨਹੀਂ,
ਢਿੱਲੋਂ ਸਾਹਿਬ,
ਹੋਊਗਾ ਤੇਰਾ ਫਿਰ, ਜੇ
ਮਤਲਬ ਹੀ ਨਹੀਂ ਸਮਾਜ ਦਾ ਵਿਰੋਧ।
ਢਿੱਲੋਂ ਸਾਹਿਬ ਏਦਾਂ ਆ,
ਸਮਾਜ ਵੱਲੋਂ ਕਰੂਗਾ ਤੂੰ।
ਮੈਂ ਕਹਿੰਦਾ ਸਮਾਜ ਦਾ ਜਿੰਨਾ ਮਰਜ਼ੀ।
ਨਾ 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 ਨਾ, ਦੇਖ ਗੱਲ ਸੁਣ ਮੇਰੀ,
ਇਹਦੇ ਵਿੱਚ ਢਿੱਲੋਂ
ਇੱਕ ਮਿੰਟ,
ਦੇਖ ਗੱਲ ਸੁਣ ਮੇਰੀ,
ਸਾਹਿਬ
ਆਹ ਸਮਾਜ ਦੇ ਲੋਕ ਆ,
ਇੱਕ ਬੰਦਾ ਸਮਾਜ ਨਹੀਂ ਹੁੰਦਾ,
ਸੁਣ ਮੇਰੀ।
ਆਹ ਸਮਾਜ ਦੇ ਲੋਕ
ਦੋ
ਇੱਕ ਮਿੰਟ,
ਆ।
ਬੰਦੇ,
ਬਿਲਕੁਲ ਹੈਗੇ ਆ,
ਅਸੀਂ ਹੈਗੇ ਆ,
ਦੋ ਚਾਰ ਬੰਦੇ ਸਮਾਜ ਨਹੀਂ ਹੁੰਦੇ ਕੋਈ,
ਹਾਂ
ਅਸੀਂ ਤਾਂ
ਅਸੀਂ ਹੈਗੇ ਆ।
ਹਾਂ, ਚਲੋ ਚਲੋ,
ਦੋ ਚਾਰ ਬੰਦੇ ਸਮਾਜ
ਮਨਾ ਨਹੀਂ ਕੀਤਾ।
ਐ ਕਰਦੇ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ
ਨਹੀਂ ਹੁੰਦਾ ਹੈਗਾ।
ਨਹੀਂ ਹੈਗਾ ਇਹ
ਮਿੰਟ, ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ।
ਦੇਖ ਗੱਲ ਸੁਣ
ਨਹੀਂ,
ਅੱਛਾ,
ਮੇਰੀ, ਇੱਕ ਮਿੰਟ, ਇੱਕ ਮਿੰਟ,
ਸਮਾਜ ਵੱਲੋਂ,
ਮੈਂ ਤੁਹਾਨੂੰ ਤੁਹਾਡੀ ਸੁਣ,
ਇੱਕ ਮਿੰਟ।
ਉਹ
ਹਾਂ, ਤੁਹਾਡੀ ਸੁਣ।
ਅਸੀਂ ਵੀ ਮੈਂ ਅਕਾਲੀ ਦਲ ਚ ਹਾਂ।
ਸਮਾਜ ਵੱਲੋਂ ਤੈਨੂੰ
ਮੈਨੂੰ ਪਤਾ, ਮੈਨੂੰ ਪਤਾ, ਮੈਨੂੰ ਚੰਗੀ ਤਰ੍ਹਾਂ ਪਤਾ।
ਠੀਕ ਹੈ ਨਾ? ਠੀਕ ਹੈ ਨਾ?
ਹਾਂ, ਬਿਲਕੁਲ।
ਠੀਕ ਹੈ ਨਾ? ਅਸੀਂ ਫਿਰ ਵੀ ਆ ਰਹੇ ਹਾਂ।
ਅਸੀਂ ਪਾਰਟੀ ਬਾਜੀ
ਨਹੀਂ
ਅਸੀਂ
ਵਾਲੀ ਤਾਂ ਗੱਲ ਹੀ ਨਹੀਂ ਕੀਤੀ।
ਚਲੋ,
ਇੱਕ ਮਿੰਟ, ਇੱਕ ਮਿੰਟ,
ਆਹ ਸਰਬਜੀਤ ਵੀਰ,
ਮੈਂ
ਦੇਖੋ
ਆ ਸਰਬਜੀਤ ਵੀਰ
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਦੇਖੋ, ਦੇਖ ਸੁਣ ਮੇਰੀ ਗੱਲ,
ਸਾਡੀ ਬਰਾਦਰੀ ਨਾਲ ਸੰਬੰਧਿਤ ਹੈ ਸਰ,
ਮੈਂ ਬਿਲਕੁਲ,
ਇੱਕ ਮਿੰਟ, ਇੱਕ ਮਿੰਟ।
ਅਸੀਂ ਇਹਨਾਂ ਨੂੰ ਇਨਵਾਈਟ ਕੀਤਾ ਸਰ, ਅਸੀਂ
ਮੈਂ ਤੁਹਾਡੀ ਬਰਾਦਰੀ ਦਾ ਨਾ ਕੋਈ ਨਹੀਂ,
ਉਹ ਭਰਾਵਾ, ਇੱਕ
ਆਪਾਂ ਨਹੀਂ,
ਵੀ ਇਨਵਾਈਟ ਕੀਤਾ ਇਹਨਾਂ ਨੂੰ।
ਮੇਰਾ ਬਰਾਦਰੀ ਨਾਲ ਕੁਛ ਨਹੀਂ।
ਆਪਾਂ ਸਾਰੇ ਕੋਲੇ ਖੜੇ ਆ, ਪਰ ਮੈਨੂੰ ਇਹ ਗੱਲ ਦੱਸ ਦੋ, ਪਰ
ਭਰਾਵਾ, ਇੱਕ ਮਿੰਟ, ਭਰਾਵਾ, ਇੱਕ ਮਿੰਟ,
ਹਾਂ, ਦੱਸ ਦੱਸੋ, ਠੀਕ ਹੈ,
ਜਿਹੜੇ ਹਰਿਆਣੇ ਚ ਉਹ ਸਭ ਕੁਝ ਠੀਕ ਆ, ਮਤਲਬ ਜੇ ਰੋਕੇ ਵੇ ਉਹ
ਭਰਾਵਾ, ਇੱਕ ਮਿੰਟ, ਗੱਲ
ਹਾਂਜੀ,
ਠੀਕ ਆ।
ਸੁਣ ਮੇਰੀ।
ਦੇਸਰਾਜ ਸੈਣੀ ਜੀ ਆ ਰਹੇ ਆ,
ਬਾਪਾ ਜੀ
ਅਸੀਂ ਸਾਰਿਆਂ ਨੂੰ
ਮੈਂ ਆ ਰਿਹਾ, ਇੱਕ ਮਿੰਟ, ਇੱਕ ਮਿੰਟ।
ਦੇਸਰਾਜ ਸੈਣੀ ਜੀ ਆ ਰਹੇ ਆ ਇੱਥੇ।
ਅਸੀਂ ਦੇਖੋ, ਅਸੀਂ ਪਾਰਟੀ ਬਾਜੀ ਦਾ ਸਾਰਾ ਸਿਸਟਮ ਖਤਮ ਕਰਕੇ ਇਹਨਾਂ ਨੂੰ ਸਾਰਿਆਂ ਨੂੰ ਕਰਕੇ ਨਾ ਅਸੀਂ ਤਾਂ ਬੁਲਾ ਰਹੇ ਹਾਂ।
ਸਾਰੇ ਇਕੱਠੇ ਆ, ਉਹ ਸਮਾਜ
ਅੱਛਾ, ਹੁਣ ਮੇਰੀ ਇੱਕ ਮਿੰਟ ਗੱਲ ਸੁਣ ਲਓ,
ਦੇਖੋ,
ਉਹ ਸੈਣੀ ਸਮਾਜ ਦਾ ਪ੍ਰੋਗਰਾਮ ਜੀ।
ਮੇਰੀ ਇੱਕ ਮਿੰਟ ਗੱਲ ਸੁਣ ਲਓ, ਮੇਰੀ ਇੱਕ ਮਿੰਟ ਗੱਲ ਸੁਣ ਲਓ।
ਦੇਖੋ, ਤੁਹਾਡੇ ਨਾਲ ਵੀ ਲੋਕ ਜੁੜੇ ਹੋਏ ਆ, ਉਹਨਾਂ ਨੇ ਵੀ ਆਉਣਾ ਸਾਰੇ।
ਆ ਰਹੇ। ਅੱਛਾ, ਮੇਰੀ ਇੱਕ ਮਿੰਟ, ਇੱਕ ਮਿੰਟ, ਮੇਰੀ ਇੱਕ ਮਿੰਟ ਗੱਲ ਸੁਣੋਗੇ?
ਫਿਰ ਤੁਹਾਡੇ ਤੇਰੇ ਖਿਲਾਫ ਲੈਣੀ ਗੱਲ,
ਇੱਕ ਮਿੰਟ, ਇੱਕ ਮਿੰਟ,
ਕੋਈ ਖਿਲਾਫ ਗੱਲ ਨਹੀਂ ਕਰਦੇ।
ਸਿਆਸੀ ਤੌਰ ਤੇ ਤੇਰੇ
ਇੱਕ ਮਿੰਟ,
ਸੁਣ
ਖਿਲਾਫ ਗੱਲ ਲੈਣੀ।
ਸਿਰਫ ਇੱਕ ਮਿੰਟ, ਇੱਕ ਮਿੰਟ ਸੁਣੋਗੇ ਗੱਲ?
ਲਓ, ਸੁਣ ਲਓ, ਉਹ ਸੁਣ ਤਾਂ ਸੁਣ ਲਓ,
ਮੈਂ ਕਹਿੰਦਾ ਮੈਂ ਆਪ, ਤੁਸੀਂ ਮੇਰੀ ਜੁੱਤੀਆਂ ਚੱਕਣ ਦੀ ਸੇਵਾ ਲਾਓ, ਮੈਂ ਉਹ ਬਰਾਦਰੀ ਵਾਸਤੇ ਚੱਕਣ ਨੂੰ ਤਿਆਰ।
ਦੇਖੋ, ਦੇਖੋ, ਬਰਾਦਰੀ ਦਾ ਹਾਂ
ਇੱਕ ਮਿੰਟ, ਮੇਰੀ ਗੱਲ ਸੁਣ ਲਓ, ਮੇਰੀ ਗੱਲ ਤਾਂ ਸੁਣੋ, ਮੇਰੀ ਗੱਲ ਤਾਂ ਸੁਣੋ, ਮੇਰੀ ਗੱਲ ਤਾਂ ਸੁਣੋ।
ਗੱਲ ਤਾਂ ਸੁਣ ਲਓ।
ਹਰਿਆਣੇ ਦੇ ਮੁੱਖ ਮੰਤਰੀ ਇੱਥੇ ਆ ਰਹੇ ਆ, ਠੀਕ ਆ?
ਹਾਂ, ਆ ਰਹੇ ਹਾਂ।
ਜਿਹੜੇ ਉੱਥੇ ਕਿਸਾਨ ਵੀਰਾਂ ਨੂੰ ਡਰਾ ਡੱਕਿਆ ਹੋਇਆ, ਉਹ ਕਹਿਣਗੇ ਵੀ ਤੁਸੀਂ ਇਹਨਾਂ ਦਾ ਜੀ ਆਇਆਂ।
ਹਾਂ, ਹਾਂ। ਉਹ ਅਸੀਂ ਵੀ ਕਿਸਾਨ ਆ ਸਾਰੇ, ਸੈਣੀ ਸਮਾਜ ਕਿਸਾਨ ਨਹੀਂ ਹੈਗਾ।
ਫਿਰ ਮੈਂ ਉਹੀ ਕਹਿ ਰਿਹਾ, ਫਿਰ ਆਪਾਂ ਜੀ ਆਇਆਂ, ਮੈਂ ਤੁਹਾਡੇ ਕਰਕੇ ਤਾਂ ਵਿਰੋਧ ਨਹੀਂ ਕਰ ਸਕਦਾ।
ਦੇਖੋ, ਸੈਣੀ ਸਮਾਜ ਕਿਸਾਨ ਨਹੀਂ ਹੈਗਾ?
ਸਰ, ਅਸੀਂ ਆਪਣੇ
ਇਹ ਮਤਲਬ ਫਿਰ
ਸੈਣੀ
ਮੈਂ ਕਹਿੰਦਾ ਅੱਛਾ, ਫਿਰ ਮੁੱਖ ਮੰਤਰੀ ਠੀਕ ਆ। ਅੱਛਾ ਚਲੋ, ਅੱਛਾ, ਇੱਕ ਮਿੰਟ, ਤੁਸੀਂ ਇੱਕ ਡਿਮਾਂਡ ਮੇਰੀ ਰੱਖ ਲੋਗੇ?
ਮੁੱਖ ਮੰਤਰੀ
ਮੇਰੀ ਬੇਨਤੀ ਸੁਣੋਗੇ?
ਹਾਂਜੀ।
ਮੇਰੀ ਇੱਕ ਡਿਮਾਂਡ ਰੱਖ ਦੋਗੇ? ਉਹਨਾਂ ਨੂੰ ਕਹਿ ਦਿਓ ਵੀ ਜਿਹੜਾ ਉੱਥੇ ਰਾਹ ਡੱਕਿਆ ਹੋਇਆ ਉਹ ਰਾਹ ਖੋਲ ਦਿਓ।
ਜੀ, ਸਰ, ਹਰਿਆਣਾ ਦੇ ਮੁੱਖ ਮੰਤਰੀ ਨੇ ਵਿਧਾਨ ਸਭਾ 'ਚ ਆਪਣੇ ਪਾਸ ਕਰਤਾ ਕਿ ਅਸੀਂ ਐਮਐਸਪੀ ਦੇ ਰਹੇ ਹਾਂ ਸਾਰਿਆਂ ਤੇ।
ਬਹੁਤ ਵਧੀਆ ਗੱਲ ਆ।
ਦੇ ਰਹੇ ਆ।
ਇੱਕ ਮਿੰਟ, ਹੁਣ ਮੇਰੀ ਗੱਲ ਸੁਣ।
ਸਾਡਾ ਸੀਐਮ ਨਹੀਂ ਦੇ ਰਿਹਾ।
ਸਾਡਾ ਸੀਐਮ ਤਾਂ ਨਿਕੰਮਾ, ਮਹਾ ਨਿਕੰਮਾ।
ਫਿਰ ਨਹੀਂ ਦੇ ਰਿਹਾ ਜੀ ਉਹ।
ਮੇਰੀ ਬੇਨਤੀ ਸੁਣ।
ਫਿਰ ਉਹਨਾਂ ਦਾ ਵਿਰੋਧ ਕਰੋ ਨਾ ਜੀ, ਸੀਐਮ ਸਾਹਿਬ ਦਾ ਵਿਰੋਧ ਬਣਦਾ।
ਮੈਂ ਕਹਿੰਦਾ ਮੇਰੀ ਬੇਨਤੀ ਤਾਂ ਸੁਣ ਮੇਰੀ ਬੇਨਤੀ ਸੁਣ ਲਓ।
ਤੁਹਾਡਾ ਰਾਜ ਰਿਹਾ, ਤੁਸੀਂ ਕੀ ਕਰਿਆ ਤਾਂ? ਤੁਸੀਂ ਕਿਹੜਾ
ਮੇਰੀ ਬੇਨਤੀ ਤਾਂ ਸੁਣ ਲਓ। ਅੱਛਾ, ਮੇਰੀ ਬੇਨਤੀ ਤਾਂ ਸੁਣ ਲਓ।
ਤੁਸੀਂ ਦਿੰਦੇ, ਤੁਹਾਡਾ ਵੀ 5 ਸਾਲ ਰਾਜ ਰਿਹਾ।
ਤੁਸੀਂ ਕੱਲ ਤੁਹਾਡਾ ਵਿਰੋਧ ਕਰ ਸਕਦਾ ਮੈਂ?
ਉਹ ਲਾਡੋ ਸਾਹਿਬ, ਅਕਾਲੀ ਦਲ ਦਾ ਵੀ ਰਾਜ ਰਿਹਾ, ਰਾਜ ਸਭ ਦੇ ਰਹੇ।
ਹਾਂ।
ਇਹ ਨਹੀਂ ਗੱਲ ਹੈ।
ਆਪਾਂ ਰਾਜਨੀਤਿਕ ਗੱਲ ਨਾ ਕਰੀਏ।
MSP Congress
ਮੇਰੀ ਗੱਲ ਸੁਣ ਲਓ, ਮੇਰੀ ਗੱਲ ਸੁਣ ਲਓ, ਮੇਰੀ ਗੱਲ ਸੁਣ ਲਓ।
ਹਾਂਜੀ।
ਤੁਸੀਂ ਕੱਲ ਇੱਕ ਇੰਨੀ ਡਿਮਾਂਡ ਰੱਖ ਦੋਗੇ? ਮੈਂ ਕਹਿੰਦਾ ਮੈਂ ਜਿੱਥੇ ਜੋ ਕਹੋਗੇ ਅੰਕਲ ਤੁਸੀਂ ਸਤਿਕਾਰਯੋਗ ਹੋ, ਮੈਂ ਜੋ ਕਹੋਗੇ ਤੁਹਾਡਾ ਹੁਕਮ
ਕਿੱਥੇ ਲੱਖ ਨੇ ਲੋਕੀ ਕਹਿਣਗੇ
ਵੀਰੇ, ਅਸੀਂ
ਮੈਂ ਕਹਿੰਦਾ ਉਹ ਵੀ ਰੱਖੋ, ਮੈਂ ਰੱਖੂ।
ਜਿੰਨੇ
ਮੈਨੂੰ ਇੱਕ ਗੱਲ ਦੱਸ ਦਿਓ, ਤੁਸੀਂ ਕੱਲ ਕਿਸਾਨਾਂ ਦੇ ਰਸਤੇ ਦੀ ਡਿਮਾਂਡ ਰੱਖੋਗੇ?
ਢਿੱਲੋਂ ਸਾਹਿਬ, ਕਿੰਨੀ ਵਾਰੀ 84 ਤੋਂ ਬਾਅਦ ਕਿੰਨੀ ਵਾਰੀ ਸਰਕਾਰ ਆ ਗਈ ਹੈ?
ਮੈਂ ਕਹਿੰਦਾ ਅੱਛਾ ਚਲੋ, ਮੈਂ ਕਹਿੰਦਾ ਮੈਂ ਇਸ ਗੱਲ ਨੂੰ ਕਹਿੰਦਾ, ਮੈਂ ਇਸ ਗੱਲ ਨੂੰ ਕਹਿੰਦਾ ਜੋ 84 ਜੋ ਕਤਲੇਆਮ ਹੋਇਆ, ਜੋ ਕਤਲੇਆਮ ਹੋਇਆ ਗਲਤ ਹੋਇਆ, ਬਿਲਕੁਲ ਗਲਤ ਹੋਇਆ, ਉਹਨਾਂ ਨੂੰ ਟੰਗੋ, ਫਾਂਸੀ ਦਿਓ, ਲੇਕਿਨ ਜਿਨ੍ਹਾਂ ਨੇ ਕੀਤਾ ਉਹਨਾਂ ਨੂੰ ਟੰਗੋ।
ਸੈਣੀ ਮਰੇ ਆ। ਦਿੱਤੀ ਜੀ ਕਿਸੇ ਨੇ ਫਾਂਸੀ?
ਲੇਕਿਨ ਅੱਛਾ ਨਾ ਕਰੋ, ਮੈਂ ਤਾਂ ਨਹੀਂ ਦੇਣੀ। ਮੈਂ ਤੁਹਾਨੂੰ ਇੱਕ ਡਿਮਾਂਡ ਕਰਨਾ।
84 ਤੋਂ ਬਾਅਦ ਕਿੰਨੀ ਵਾਰੀ ਸੈਂਟਰ ਦੇ ਵਿੱਚ
ਮੇਰੀ ਇੱਕ ਬੇਨਤੀ ਮੰਨ ਲਓ।
ਮਰਹੂਮ ਮਨਮੋਹਨ ਸਿੰਘ ਜੀ, ਮਰਹੂਮ ਮਨਮੋਹਨ ਸਿੰਘ ਜੀ ਲਗਾਤਾਰ
ਤੁਸੀਂ ਇਹ ਡਿਮਾਂਡ ਰੱਖੋਗੇ? ਤੁਸੀਂ ਆਰਗੇਨਾਈਜ਼ਰ ਹੋ, ਤੁਸੀਂ ਆਰਗੇਨਾਈਜ਼ਰ ਤੁਸੀਂ ਕੱਲ ਡਿਮਾਂਡ ਰੱਖੋਗੇ?
40 ਸਾਲ ਹੋ ਗਏ।
ਟੀ-ਸ਼ਰਟਾਂ ਪਾ ਪਾ ਕੇ ਟੀ-ਸ਼ਰਟਾਂ ਪਾਈ।
ਤੁਸੀਂ ਮੇਰੀ ਡਿਮਾਂਡ ਰੱਖੋਗੇ? ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਮੇਰੀ ਡਿਮਾਂਡ ਰੱਖੋਗੇ? ਤੁਸੀਂ ਮੇਰੀ ਡਿਮਾਂਡ ਰੱਖੋਗੇ?
ਬਿਲਕੁਲ, ਜੇ ਤੁਸੀਂ ਏਦਾਂ ਹੀ ਬਰਾਦਰੀ ਦਾ ਨਰੋਲ ਪ੍ਰੋਗਰਾਮ ਹੈ।
ਬਰਾਦਰੀ ਦੇ ਵੱਲੋਂ ਹੀ ਡਿਮਾਂਡ ਰੱਖ ਲਓ।
ਬਿਲੋਂਗਸ ਟੂ ਆਵਰ ਬਰਾਦਰੀ, ਹੀ ਬਿਲੋਂਗਸ ਟੂ ਆਵਰ ਬਰਾਦਰੀ।
ਵੇਖੋ, ਚਲੋ ਸਾਡੀ ਡਿਮਾਂਡ ਰੱਖ ਦਿਓ।
ਪ੍ਰੋਗਰਾਮ ਤਾਂ ਹੋਊਗਾ ਤਾਂ ਹੀ ਡਿਮਾਂਡ ਰੱਖੋਗੇ। ਜੇ ਪ੍ਰੋਗਰਾਮ ਨਹੀਂ ਡਿਮਾਂਡ ਕਿਵੇਂ ਰੱਖਾਂਗੇ ਆਪਾਂ?
ਅੱਛਾ ਫਿਰ ਅੱਛਾ, ਅਗਰ ਨਹੀਂ ਮੈਂ ਇਸ ਕਰਕੇ ਕਹਿੰਦਾ ਅੱਛਾ ਇੱਕ ਮਿੰਟ, ਅਗਰ ਨਾ ਕਰਨਗੇ ਫਿਰ ਤੁਸੀਂ ਵੀ ਵਿਰੋਧ ਕਰੋਗੇ?
ਜੇ ਕੋਈ ਆਊਗਾ ਤਾਂ ਹੀ ਉਹਨੂੰ ਕੋਈ ਕਰਾਂਗੇ।
ਜੇ ਉਹ ਨਹੀਂ ਮੰਨੂਗਾ?
ਇਹ ਪਾਰਟੀ ਦਾ ਨਹੀਂ ਹੈ, ਇਹ ਬਰਾਦਰੀ ਦਾ
ਬਾਈ ਜੀ, ਉਹ ਇੱਕ ਮਿੰਟ ਬਾਈ ਜੀ, ਜਿਹੜੀ ਤੁਸੀਂ ਗੱਲ
ਕਮਿਟਮੈਂਟ ਨਹੀਂ ਕਰ, ਕਮਿਟਮੈਂਟ
ਕਮਿਟਮੈਂਟ ਨਹੀਂ ਕਰਦੇ।
ਬਾਈ ਜੀ,
ਇੱਕ ਮਿੰਟ
ਮੈਂ ਹੋਰ ਕਿਆ ਕਹਿੰਦਾ, ਪਾਰਟੀ ਦਾ ਸਮਾਜ ਇਹ
ਖੜੋ ਸਹੀ। ਜਿਹੜੀ ਤੁਸੀਂ ਜਿਹੜੀ ਤੁਸੀਂ ਪ੍ਰਧਾਨ ਜੀ ਗੱਲ ਕਹਿੰਦੇ ਹੋ, ਤੁਸੀਂ ਗੱਲ
ਅੱਛਾ, ਹਾਂ, ਠੀਕ।
ਕਮਿਟਮੈਂਟ ਨਾ ਕਰੋ।
ਤੁਸੀਂ ਗੱਲ ਕਹਿੰਦੇ ਹੋ, ਆਪਾਂ ਉਹ ਵੀ ਡਿਮਾਂਡ ਰੱਖਾਂਗੇ। ਇਹ ਤੁਹਾਡੀ ਡਿਮਾਂਡ ਕੱਲਿਆਂ ਦੀ ਨਹੀਂ, ਇਹ ਸਾਡੀ ਵੀ ਡਿਮਾਂਡ ਆ, ਅਸੀਂ ਵੀ ਕਿਸਾਨ ਆ, ਸਾਡੇ ਭਾਈਚਾਰੇ 'ਚ ਵੀ ਬੰਦੇ ਕਿਸਾਨ ਆ।
Perfect ਬਾਈ।
ਆਪਾਂ ਤੁਹਾਡੀ ਗੱਲ ਜਿਹੜੀ ਹੈਗੀ ਰੱਖਾਂਗੇ।
ਸਾਰੇ ਕਿਸਾਨ ਆ।
ਆਪਾਂ ਹੁਣ
ਪਰ ਪਹਿਲਾਂ ਪ੍ਰੋਗਰਾਮ ਤਾਂ ਹੋਣ ਦਈਏ,
ਪ੍ਰੋਗਰਾਮ ਤਾਂ ਮੇਰੀ ਅਖੀਰਲੀ ਗੱਲ ਆ।
ਹੁਣ ਅਸੀਂ 10 ਮੰਗਾਂ ਰੱਖਣੀਆਂ ਸੀ, ਪਤਾ ਨਹੀਂ ਕਿਹੜੀ ਰੱਖਣੀ ਤੁਹਾਨੂੰ, ਜੇ ਤੁਸੀਂ ਤੈਨੂੰ ਉਹ
ਜੇ ਕੋਈ ਆਊਗਾ ਤਾਂ ਹੀ।
ਮਸਲਾ ਕਿੱਥੋਂ ਹੁਣ ਮੇਰੀ ਗੱਲ ਸੁਣੋ।
ਅਸੀਂ ਵੀ ਤਾਂ 10 ਮੰਗਾਂ ਰੱਖਣੀਆਂ ਇੱਥੇ। ਕਮਾਲ ਹੋ ਗਈ ਯਾਰ।
ਦੇਖੋ, ਮੇਰੀ ਗੱਲ ਤਾਂ ਸੁਣੋ, 10 ਡਿਮਾਂਡਾਂ ਦੀ ਸੁਣੋ। ਆਹੀ ਉਹਨਾਂ ਨੇ ਕਰਾਉਣਾ ਸੀ। ਅੱਜ ਆਪਾਂ ਭਾਈ, ਤੁਸੀਂ ਮੇਰੇ ਬਜ਼ੁਰਗ, ਆਪਾਂ ਆਪਸ 'ਚ ਲੜ ਰਹੇ ਆ, ਕਿਹਦੇ ਕਰਕੇ? ਉਹਦੇ ਕਰਕੇ।
ਨਾ ਨਾ ਨਾ, ਇਹ ਲੜਾਈ ਤੂੰ ਪਾਈ ਆ, ਇਹ ਲੜਾਈ ਤੂੰ ਲੜਨ ਆਇਆ, ਇਹਦਾ ਲੜਾਈ ਤੂੰ ਲੜਨ ਆਇਆ, ਲੜਾਈ ਤੂੰ ਲੜਨ ਆਇਆ।
ਸਾਰਾ
ਸਾਡਾ ਭਾਈਚਾਰਾ
ਢਿੱਲੋਂ, ਲੜਾਈ ਤੂੰ ਲੜਨ ਆਇਆ ਇਹ ਬਿਨਾਂ ਗੱਲ ਤੇ।
ਭਾਈਚਾਰਾ।
ਨਾ ਤੁਹਾਡੇ ਨਾਲ ਵਿਰੋਧ, ਨਾ ਸਾਡਾ ਵਿਰੋਧ।
ਮੈਂ ਕੀ ਕਰਾਂ ਦੱਸੋ? ਮੈਂ ਅੱਛਾ,
ਰਾਜਨੀਤਿਕ ਵਿਰੋਧ ਕੋਈ ਹੋ ਸਕਦਾ, ਕੋਈ ਕਾਹਦਾ ਵਿਰੋਧ ਹੈ ਜੀ ਤੁਹਾਡਾ?
ਰਾਜਨੀਤਿਕ ਵਿਰੋਧ।
ਤੇਰਾ ਨੁਕਸਾਨ ਕੀ ਹੈ?
ਮੈਂ ਮੇਰਾ, ਅੱਛਾ, ਤੁਸੀਂ ਰਾਜਨੀਤੀ ਛੱਡ ਦਿਓ। ਮੈਂ ਕਹਿੰਦਾ ਕਾਂਗਰਸੀ ਛੱਡ ਦਿਓ।
ਜਿੱਦਣ ਇਹਨਾਂ ਦੀ ਪੋਲੀਟੀਕਲ ਹੋਈ ਉਦਣ ਆਈ।
ਮੈਂ ਕਿਸਾਨਾਂ ਦੇ ਮੈਨੂੰ ਕਹਿਣਗੇ ਰੋਪੜ ਨਿਆਬ ਸੈਣੀ ਆਇਆ।
ਅਸੀਂ ਤੈਨੂੰ ਨਹੀਂ ਆਉਂਦੇ। ਸਮਝ ਗਿਆ। ਪੋਲੀਟੀਕਲ ਕਰੀ ਜਾ ਕੇ।
ਤੁਸੀਂ ਕੀ ਕੀਤਾ?
ਜੇ ਬਾਈ ਜੀ
ਜੇ ਮੈਨੂੰ ਕਿਸਾਨ ਵੀਰ ਕਹੇ ਵੀ ਤੁਹਾਡੇ ਹਲਕੇ 'ਚ ਆਇਆ, ਤੁਸੀਂ ਕੀ ਕੀਤਾ?
ਬਾਈ ਜੀ, ਇੱਥੇ ਕੋਈ ਪਾਰਟੀ ਦਾ ਝੰਡਾ ਹੈਗਾ? ਕਿਹੜੇ ਪਾਰਟੀ ਚ ਤੁਸੀਂ ਦੇਖਿਆ ਝੰਡਾ?
ਤੁਹਾਨੂੰ ਵੀ ਪਤਾ ਕਿ ਲਾਲਪੁਰਾ ਸਾਹਿਬ ਕਿਉਂ ਆਉਂਦੇ? ਤੁਸੀਂ ਕਰਾਓ।
ਬਾਈ ਜੀ, ਸੈਣੀ ਨੇ।
ਲਾਲਪੁਰਾ ਸਾਹਿਬ।
ਲਾਲਪੁਰਾ ਸਾਹਿਬ ਸੈਣੀ ਨੇ।
ਨਾਇਬ ਸੈਣੀ, ਸੈਣੀ।
ਕਮਾਲ ਹੈ, ਨਾਇਬ ਸੈਣੀ ਸੈਣੀ ਹੈ।
ਅੰਗਦ ਸੈਣੀ ਜੀ ਆ ਰਹੇ ਆ।
ਅੰਗਦ ਸੈਣੀ ਜੀ ਸੈਣੀ ਨੇ।
ਅੰਗਦ ਸੈਣੀ ਜੀ ਆ ਰਹੇ ਆ?
ਬਿਲਕੁਲ ਆ ਰਹੇ ਆ।
ਨਹੀਂ ਆਉਂਦੇ।
ਉਹ ਵੀ ਆ ਰਹੇ ਆ।
ਬਿਲਕੁਲ ਆ ਰਹੇ ਆ।
ਅੱਛਾ, ਚਲੋ ਦੂਜੀ ਗੱਲ
ਉਹ ਤੂੰ ਮਨਾ ਕਰ ਰਿਹਾ, ਕੱਲ ਤੱਕ ਤਾਂ ਉਹਦੀ ਸ਼ਾਮ ਤੱਕ ਨਹੀਂ
ਬਾਈ ਜੀ, ਉਹ ਸ਼ਾਮ ਨੂੰ ਸਾਡੇ ਨਾਲ ਮੀਟਿੰਗ ਕਰਕੇ ਗਏ ਆ।
ਹੁਣ ਅਗਲੀ ਗੱਲ ਸੁਣ, ਹੁਣ ਅਗਲੀ ਗੱਲ ਸੁਣ, ਅਖੀਰਲੀ ਗੱਲ ਕਰਕੇ ਮੈਂ ਕੱਲ ਨੂੰ ਮੰਨ ਲਓ ਤੁਸੀਂ ਕਹਿੰਦੇ ਹਰਮੰਦਰ ਸਾਹਿਬ ਤੇ ਅਟੈਕ ਹੋਇਆ।
ਫਿਰ ਤੁਸੀਂ ਕਾਂਗਰਸ ਨੂੰ ਜੂਗਾ ਯਾਰ, ਕਮਾਲ ਦੀ ਗੱਲ ਆ।
ਇੱਕ ਮਿੰਟ, ਇੱਕ ਮਿੰਟ, ਹਰਮੰਦਰ ਸਾਹਿਬ ਤੇ ਤੁਸੀਂ ਕਹਿੰਦੇ ਅਟੈਕ ਹੋਇਆ।
ਭਾਜੀ, ਆਪਾਂ ਬਹੁਤੀਆਂ ਗੱਲਾਂ 'ਚ ਨਾ ਜਾਈਏ, ਆਪਾਂ ਪ੍ਰੋਗਰਾਮ ਕਰੀਏ ਯਾਰ। ਢਿੱਲੋਂ ਭਾਜੀ, ਪ੍ਰੋਗਰਾਮ ਕਰਨ ਦਿਓ।
ਆਪਣੀ ਤਿਆਰੀ ਕਰੋ ਤੁਸੀਂ, ਆਪਣੀ ਤਿਆਰੀ ਕਰੋ,
ਤਿਆਰੀ ਕਰੋ।
ਆਜੋ ਆਜੋ।
ਤਿਆਰੀ ਕਰੋ ਤੇ ਕਰਾਓ ਤੇ ਬਾ ਸਿੱਧੀ ਗੱਲ।
ਆਜੋ, ਤੁਸੀਂ ਆਪਣੀ ਤਿਆਰੀ ਕਰੋ।
ਮੇਰੇ ਵੱਲੋਂ ਲੋਕਾਂ ਦੇ ਸਿਰ ਪੜਾਉਣੇ ਆ, ਪੜਾ ਲਾ।
ਬਸ ਬਰਾਦਰੀ ਸੇਵਾ ਕਰੋ, ਸੇਵਾ ਕਰੋ।
ਅਸੀਂ ਦੇਖਾਂਗੇ ਤੂੰ ਸਿਰ ਪੜਾਉਣੇ, ਤੈਂ ਸਿਰ ਪੜਾਉਣੇ, ਆਹ ਸਿਰ
ਪੜਾਉਣੇ ਨਾ ਪੜਵਾਣੇ। ਫਿਰ ਵੇਖ ਲਓ, ਤੁਸੀਂ ਗੱਲ ਗਲਤ ਕਰਦੇ।
ਠੀਕ ਹੈ ਨਾ, ਤੈਂ ਸਿਰ ਪੜਾਉਣੇ ਲੋਕਾਂ ਦੇ ਕੰਮ।
ਮੈਂ ਪੜਵਾ ਰਿਹਾ ਤੇ ਜਿਹੜੇ ਬੁਲਾਉਣ ਵਾਲੇ ਪੜਵਾ ਰਹੇ।
ਭਰਾ ਸਾਡੇ, ਤੁਸੀਂ ਵੀ
ਹੋਇਆ ਕਿਉਂ ਇੰਨੀ ਬਰਾਦਰੀ ਦਾ ਸਾਰਾ
ਫਿਰ ਇਹੋ ਹੀ
ਸਾਰੇ ਭਰਾ ਭਰਾ ਹੈਗੇ, ਕਾਹਦੇ ਵਾਸਤੇ ਰੌਲਾ ਪਾਉਂਦੇ? ਅਸੀਂ ਕਿਸੇ ਨਾਲ ਜੁੜੇ ਹੋ ਜਾਣਾ ਕਿਤੇ? ਦੱਸੋ ਮੈਨੂੰ ਪਹਿਲਾਂ, ਆਪਾਂ ਸਾਰੇ ਸੈਣੀ ਆ, ਆਪਾਂ ਜੁੜੇ ਹੋ ਜਾਣਗੇ।
ਪਾਰਟੀ ਬਾਜੀ ਨਹੀਂ ਕਰਨੀ।
ਜੇ ਅਸੀਂ ਪਾਰਟੀ ਦੀ ਗੱਲ ਕਰਾਂਗੇ, ਤੁਸੀਂ ਲੈਣਾ ਰੱਜ ਕੇ।
ਨਾ ਪਾਰਟੀ ਦਾ ਤੁਹਾਨੂੰ ਮਤਲਬ
ਮੇਰੀ ਤੁਹਾਨੂੰ ਫਿਰ ਬੇਨਤੀ ਆ, ਐਵੇਂ ਮਾਹੌਲ ਖਰਾਬ ਹੁੰਦਾ ਸਾਰੇ ਪੰਜਾਬ। ਸਾਰਿਆਂ ਨੇ ਕਹਿਣਾ ਨਿਆਬ ਸੈਣੀ ਨੂੰ ਬੁਲਾ ਕੇ ਰੋਪੜ ਦੇ ਵਿੱਚ ਤੁਸੀਂ ਗਲਤ ਕੰਮ ਕਰਦੇ।
ਨਹੀਂ, ਕਿਉਂ ਗਲਤ ਕੰਮ ਕੀਤਾ ਬਾਈ?
ਸੈਣੀ ਬਰਾਦਰੀ ਬੁਲਾ ਰਹੀ ਹੈ ਜੀ, ਕਾਹਦਾ ਗਲਤ ਹੋ ਗਿਆ?
ਅਸੀਂ ਗਲਤ ਕਿਉਂ ਕੀਤਾ?
ਸੈਣੀ
ਕਿਉਂਕਿ ਉਹ ਡੱਕ ਰਹੇ ਕਿਸਾਨਾਂ ਨੂੰ।
ਨਹੀਂ ਨਹੀਂ, ਬਿਲਕੁਲ ਨਹੀਂ ਜੀ।
ਉਹ ਕਿਸਾਨਾਂ ਨੂੰ ਡੱਕ ਰਹੇ।
He simply belongs to our community.
ਉਹ ਬਾਈ ਜੀ,
ਉਹ ਸਾਡੀ
ਤੁਸੀਂ ਆਪਣੀ ਆਪ ਮੁੱਖ ਮੰਤਰੀ
ਨਹੀਂ, ਕੋਈ ਰਾਜਨੀਤਿਕ ਪ੍ਰੋਗਰਾਮ।
ਚਲੋ, ਸਾਨੂੰ ਕੱਲ ਮਿਲਾ ਦੋਗੇ? ਸਾਨੂੰ ਕੱਲ ਮਿਲਾ ਦੋਗੇ? ਮੈਂ ਸਤਿਕਾਰ
84 ਦਾ ਜਵਾਬ ਲੈਣ ਤੋਂ ਬਰਿੰਦਰ ਜੀ ਨੂੰ ਆ ਜਾਓ ਤੁਸੀਂ, ਚੱਲੀਏ, ਅਸੀਂ ਕੰਮ ਕਰੀਏ। ਤੁਸੀਂ 84 ਦਾ ਜਵਾਬ ਲੈ ਕੇ ਆਓ ਪਹਿਲਾਂ ਰਾਹੁਲ ਗਾਂਧੀ ਦੇ, ਠੀਕ ਹੈ?
ਆਪਾਂ ਡਿਬੇਟ ਨਹੀਂ ਬਣਾਣੀ, ਇਸ਼ੂ।
84 ਦਾ ਜਵਾਬ ਲੈ ਕੇ ਆਓ, ਠੀਕ ਹੈ? ਨਹੀਂ, ਅਸੀਂ ਗੱਲ ਲੈਣਾ ਰਾਹੁਲ ਤੇਰਾ ਗੱਲ।
ਉਹਨੂੰ ਲੈਣਾ, ਉਹਨੂੰ ਪੁੱਛਣਾ ਮੁੱਖ ਮੰਤਰੀ ਤੋਂ, ਜਿਹਨੂੰ ਬੁਲਾ ਰਿਹਾ, ਜਿਹਨੂੰ ਬੁਲਾ ਰਿਹਾ ਉਹਨੂੰ ਬੁਲਾ। ਆ।
ਠੀਕ ਹੈ, ਚਲੋ। ਅਸੀਂ ਸ਼ਰਮ ਕਰੀਏ, ਅਸੀਂ ਸ਼ਰਮ ਕਰੀਏ, ਅਸੀਂ ਸ਼ਰਮ ਕਰੀਏ ਜਾਂ ਤੁਸੀਂ ਸ਼ਰਮ ਕਰੋ? ਕਿਹਨੂੰ ਬੁਲਾ ਰਹੇ ਹੋ? ਮੈਂ ਤਾਂ ਤੁਸੀਂ ਇਹਨੂੰ ਬੁਲਾ ਰਹੇ ਹੋ, ਤੁਹਾਨੂੰ ਸ਼ਰਮ ਨਹੀਂ ਆ ਰਹੀ? ਤੁਹਾਨੂੰ ਸ਼ਰਮ ਨਹੀਂ ਆ ਰਹੀ? ਤੁਹਾਨੂੰ ਸ਼ਰਮ ਨਹੀਂ ਆ ਰਹੀ ਇਹਨੂੰ ਬੁਲਾਉਂਦੇ ਹੋ? ਇਹਨੇ ਗੋਲੀਆਂ ਨਹੀਂ ਚਲਾਈਆਂ? ਇਹਨੇ ਗੋਲੀਆਂ ਨਹੀਂ ਚਲਾਈਆਂ? ਇਹਨੇ ਗੋਲੀਆਂ ਚਲਾਈਆਂ ਕਿ ਨਹੀਂ ਚਲਾਈਆਂ? ਇਹਨੇ ਗੋਲੀਆਂ ਚਲਾਈਆਂ?
ਗੋਲੀ ਹਰਮੰਦਰ ਸਾਹਿਬ ਵੀ
ਹਾਂ, ਤਾਂ ਫਿਰ ਉਹਨਾਂ ਨੂੰ ਵੀ ਸਜ਼ਾ ਦਿਓ, ਉਹਨਾਂ ਨੂੰ ਵੀ ਸਜ਼ਾ ਦਿਓ,
10 ਸਾਲ ਲੋੜ ਸੀਗੀ ਪ੍ਰਧਾਨ ਮੰਤਰੀ।
ਲੇਕਿਨ ਇਹ ਦੱਸੋ, ਇਹਨੇ ਗੋਲੀਆਂ ਚਲਾਈਆਂ ਕਿ ਨਹੀਂ ਚਲਾਈਆਂ?
ਹੁਣ ਤੁਹਾਨੂੰ ਆ ਗਿਆ ਯਾਦ। ਇਹ ਸੈਣੀਆਂ ਦਾ ਸੈਣੀਆਂ ਦਾ ਵਿਰੋਧ ਹੈ।
ਉਹ ਕੋਈ ਗੱਲ ਨਹੀਂ, ਆ ਜਾਓ।
ਸਮਾਜ ਦਾ ਵਿਰੋਧ ਕਰ ਰਿਹਾ ਤੂੰ।
ਬਹੁਤ ਬੜਾ ਸੈਣੀ ਸਮਾਜ, ਚਾਰ ਬੰਦੇ ਸੈਣੀ ਨਹੀਂ ਹੈਗੇ।
ਛੱਡੋ ਯਾਰ, ਕੱਲ ਨੂੰ ਜਾਓ।
ਉਹ ਸੈਣੀ ਦਾ ਮੇਰੀ ਗੱਲ ਭਰਾ ਆਪਣੇ
ਅਸੀਂ ਦੇਖੋ, ਅਸੀਂ ਗੱਲ ਅਸੀਂ ਮੁੱਖ ਮੰਤਰੀ ਦਾ ਵਿਰੋਧ ਕਰ ਰਹੇ ਹਾਂ, ਨਾ ਕਿ ਅਸੀਂ